ਉਹ ਵੀ ਕਿਸਾਨ ਭਰਾਵੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਜੀ ਮਹਿੰਦਰਾ ਚਾਰ ਸੌ ਪਚੱਤਰ D I tractor ਲੈ ਕੇ ਆਏ ਜੀ, ਜਿਹੜਾ ਤੁਸੀਂ ਸਾਹਮਣੇ ਟਰੈਕਟਰ ਕੱਦੂ ਕਰੀ ਜਾਂਦਾ ਦੇਖ ਰਹੇ ਆ। ਇਹ ਟਰੈਕਟਰ ਵਿਕਾਊ ਆ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਕਈ ਕਿਸਾਨ ਭਰਾਵਾਂ ਦੇ ਫੋਨ ਆ ਰਹੇ ਸੀ ਕਿ ਆਪਾਂ ਚਾਰ ਸੌ ਪਚੱਤਰ ਟਰੈਕਟਰ ਲੈਣਾ। ਤੇ ਤੁਹਾਨੂੰ ਆਪਾਂ ਗੱਲ ਕਰੀਏ ਜਿਹੜਾ ਇਸ ਟਰੈਕਟਰ ਦੀ, ਤਾਂ ਇਹ ਹੈਗਾ ਜੀ ਉੱਨੀ ਸੌ ਸਤਾਨਵੇਂ ਮਾਡਲ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਲੋੜਵੰਦ ਵੀਰ ਤੱਕ ਇਹ ਵੀਡੀਓ ਪਹੁੰਚ ਜੇ ਤੇ ਉਹ ਇਸ ਟਰੈਕਟਰ ਨੂੰ ਖਰੀਦ ਸਕੇ। ਆਪਾਂ ਤੁਹਾਨੂੰ ਟਰੈਕਟਰ ਦੀ ਨੇੜੇ ਜਾ ਕੇ ਕੰਡੀਸ਼ਨ ਦਿਖਾ ਦਿੰਨੇ ਆ। ਤਾਂ ਗੱਲ ਕਰੀਏ ਜੀ, ਇਹ ਟਰੈਕਟਰ ਹੈਗਾ ਉੱਨੀ ਸੌ ਸਤਾਨਵੇਂ ਮਾਡਲ ਆ, ਚਾਰ ਸੌ ਪਚੱਤਰ ਆ, ਚਾਰ ਸਿਲੰਡਰ ਦੇ ਵਿੱਚ ਇਹ ਟਰੈਕਟਰ ਆਉਂਦਾ। ਬਾਕੀ ਟਰੈਕਟਰ ਦੇ ਮੂਹਰਲੇ ਟਾਇਰ ਹੈਗੇ ਆ ਜੀ ਛੇ ਸੋਲਾਂ ਦੇ ਟਾਇਰ ਆ। ਹੁਣ ਗਾਰੇ ਦੇ ਵਿੱਚ ਲਿਬੜੇ ਆ, ਤੁਹਾਨੂੰ ਪਤਾ ਨਹੀਂ ਲੱਗਣਾ, ਦੱਸ ਦਿੰਨੇ ਆ। ਪੰਜਾਹ ਪਰਸੈਂਟ ਟਾਇਰ ਆ ਜੀ ਮੂਹਰਲੇ ਐਮ ਆਰ ਐਫ ਕੰਪਨੀ ਦੇ ਪੰਜਾਹ ਪਰਸੈਂਟ ਟਾਇਰ ਆ। ਮਗਰਲੇ ਟਾਇਰ ਹੈਗੇ ਆ ਜੀ ਸੱਠ ਪਰਸੈਂਟ, ਬਾਰਾਂ ਦੇ ਟਾਇਰਾਂ 'ਚ ਇਹ ਟਰੈਕਟਰ ਆਉਂਦਾ ਤੇ ਸੱਠ ਪਰਸੈਂਟ ਟਾਇਰ ਆ। ਬਾਕੀ ਟਰੈਕਟਰ ਇੰਜਨ ਗੇਅਰ ਦਾ ਬਿਲਕੁਲ ਓਕੇ ਆ। ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਇਹ ਚਾਰ ਸੌ ਪਚੱਤਰ D I tractor ਖਰੀਦ ਸਕਦੇ ਆ। ਬਾਕੀ ਬੇਦਾਗ ਮਗਰਾੜ ਆ ਜੀ, ਬੇਦਾਗ ਨਾਲ ਦੇ ਮਗਰਾੜ ਆ। ਜੋ ਕੰਪਨੀ ਦੇ ਹੈਂਡ ਬ੍ਰੇਕ ਵਗੈਰਾ ਆਉਂਦੇ ਸੀ ਮਗਰਾੜਾਂ ਦੇ ਨਾਲ, ਉਵੇਂ ਹੀ ਲੱਗੇ ਆ। ਬਾਕੀ ਉੱਨੀ ਸੌ ਸਤਾਨਵੇਂ ਮਾਡਲ ਆ। ਟਰੈਕਟਰ ਇੰਜਨ ਗੇਅਰ ਦਾ ਬਿਲਕੁਲ ਓਕੇ ਆ। ਜਿਵੇਂ ਮਰਜ਼ੀ ਤੁਸੀਂ ਆਪਦੀ ਤਸੱਲੀ ਕਰ ਸਕਦੇ ਆ, ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਆ। ਤੇ ਟਰੈਕਟਰ ਦੇ ਨਾਲ ਜੋ ਸਮਾਨ ਆ, ਛਤਰੀ, ਡੰਡਾ, ਫੱਟੀ, ਜੋ ਸਮਾਨ ਹੁੰਦਾ ਉਹ ਤੁਹਾਨੂੰ ਸਮੇਤ ਹੀ ਮਿਲੂਗਾ। ਤੇ ਬਾਕੀ ਹੁਣ ਤੁਹਾਨੂੰ ਆਪਾਂ ਕਲੱਚ ਬਾਰੇ ਵੀ ਦੱਸ ਦਈਏ ਤਾਂ ਟਰੈਕਟਰ ਦੇ ਕਲੱਚ ਦੇ ਵਿੱਚ ਬੈਰਿੰਗ ਆ, ਸੁਰਮੇ ਵਾਲਾ ਟਰੈਕਟਰ ਨਹੀਂਗਾ ਇਹ। ਤੇ ਤੇਲ ਖਰਚਾ ਬਹੁਤ ਘੱਟ ਆ ਜੀ ਇਸ ਟਰੈਕਟਰ ਦਾ, ਡੀਆਈ ਦਾ ਆਮ ਕਰਕੇ ਘੱਟ ਹੁੰਦਾ। ਚੰਗੇ ਇੰਜਨ ਗੇਅਰ ਹੋਵੇ ਤਾਂ ਹੋਰ ਵੀ ਘੱਟ ਖਰਚਾ ਖਾਂਦਾ ਇਹ। ਮੂਹਰੇ ਬੰਪਰ ਲੱਗਾ ਟਰੈਕਟਰ ਦੇ। ਤੇ ਬਾਕੀ ਟਰੈਕਟਰ ਇੱਕ ਵਾਰੀ ਫੇਰ ਦੱਸ ਦਈਏ, ਉੱਨੀ ਸੌ ਸਤਾਨਵੇਂ ਮਾਡਲ। ਤੇ ਮਗਰਲੇ ਜੋ ਦੋਵੇਂ ਵੱਡੇ ਰਿਮ ਆ ਜੀ, ਉੱਚੇ ਮਾਡਲ ਵਾਲੇ ਰਿਮ ਪਾਏ ਵੇ ਆ, ਡਬਲ ਲੁੱਪੀ ਵਾਲੇ ਰਿਮ ਆ, ਡਬਲ ਲੁੱਪੀ ਵਾਲੇ ਰਿਮ ਆ, ਜੋ ਦੋ ਹਜ਼ਾਰ ਤੋਂ ਲੈ ਕੇ ਅੱਗੇ ਗਾਂਹ ਡੀਆਈ ਟਰੈਕਟਰ ਨੂੰ ਇਹੀ ਰਿਮ ਆਏ ਸੀਗੇ। ਦੋਵੇਂ ਰਿਮ ਹੀ ਨਵੇਂ ਪਾਏ ਵੇ ਆ ਡਬਲ ਲੁੱਪੀ ਵਾਲੇ। ਬਾਕੀ ਕਿਤੋਂ ਨਲਕੀਆਂ ਨਹੀਂ ਗਲੀਆਂ ਰਿਮਾਂ ਦੀਆਂ, ਸਾਫ਼ ਰਿਮ ਆ, ਕੋਈ ਵਿੰਗਾ ਨਹੀਂਗਾ, ਸੈਲਫ ਸਟਾਰਟ ਆ। ਤੇ ਟਰੈਕਟਰ ਤੁਸੀਂ ਆਪ ਵੀ ਆ ਕੇ ਚੈੱਕ ਕਰਕੇ ਲਿਜਾ ਸਕਦੇ ਆ। ਨਾਲ ਦਾ ਡੀਜ਼ਲ ਪੰਪ ਤੇ ਲੈਫਟ ਲੁਫਟ ਦਾ ਪੂਰਾ ਚੰਗਾ, ਤੁਸੀਂ ਦੇਖ ਹੀ ਰਹੇ ਆ। ਤੇ ਬਾਕੀ ਅੱਜ ਤੁਹਾਨੂੰ ਆਪਾਂ ਦੱਸ ਦਈਏ, ਥੋੜਾ ਜਿਹਾ ਘਰੇ ਰੁਝੇਵੇਂ ਹੋਣ ਕਰਕੇ ਅੱਜ ਆਪਾਂ ਤਲਵੰਡੀ ਸਾਬੋ ਨਹੀਂ ਗਏ, ਤੇ ਅੱਜ ਤੁਹਾਨੂੰ ਆਪਾਂ ਇੱਥੇ ਹੀ ਇਹ ਟਰੈਕਟਰ ਜੋ ਇੱਕ ਵਿਕਾਊ ਆ, ਆਪਾਂ ਇਹ ਤੁਹਾਨੂੰ ਲਾਈਵ ਦਿਖਾ ਰਹੇ ਆ। ਤੇ ਬਾਕੀ ਆਪਦਾ ਬਾਈ ਜੀ ਵੀਡੀਓ 'ਚ ਦੇ ਥੱਲੇ ਕਮੈਂਟ ਕਰਕੇ ਦੱਸ ਦਿਆ ਕਰੋ ਕਿ ਕੋਈ ਹੋਰ ਟਰੈਕਟਰ ਲੈਣਾ ਤਾਂ ਵੀ ਦੱਸ ਦਿਆ ਕਰੋ। ਤੇ ਜੇਕਰ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਕਰਵਾਉਣੀ ਆ ਤਾਂ ਨੰਬਰ ਨੋਟ ਕਰ ਲਓ ਜੀ ਆਪਣਾ, ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ, ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ। ਤੇ ਪੱਚੀ ਗਿਆਰਾਂ ਵੀਹ ਲੈ ਦਾਂਗੇ ਬਾਈ। ਬਾਈ ਥੱਲੇ ਗਿੱਲ ਸੁਖਜਿੰਦਰ ਬਾਈ ਕਮੈਂਟ ਕਰੀ ਜਾਂਦਾ ਪੱਚੀ ਗਿਆਰਾਂ ਲੈ ਕੇ ਦੇਣਾ, ਤਾਂ ਬਾਈ ਪੱਚੀ ਗਿਆਰਾਂ ਵੀ ਲੈ ਦਾਂਗੇ ਤੈਨੂੰ। ਜਿਵੇਂ ਜਿਵੇਂ ਟਰੈਕਟਰ ਆਈ ਜਾਂਦੇ, ਉਵੇਂ ਉਵੇਂ ਆਪਾਂ ਵੀਡੀਓ ਪਾਈ ਜਾਂਦੇ ਆ। ਜਿੰਨਾ ਕਿਸਾਨ ਭਰਾਵਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਫੋਲੋ ਨਹੀਂ ਕੀਤਾ, ਉਹ ਫੋਲੋ ਜ਼ਰੂਰ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓ ਬਾਈ ਸਭ ਤੋਂ ਪਹਿਲਾਂ ਤੁਸੀਂ ਦੇਖ ਸਕੋ। ਤੇ ਇਹਦਾ ਹੁਣ ਆਪਾਂ ਤੁਹਾਨੂੰ ਪ੍ਰਾਈਸ ਦੱਸ ਦਈਏ। ਹਾਂ, ਇਸ ਟਰੈਕਟਰ ਦਾ ਜੋ ਚਾਰ ਸੌ ਪਚੱਤਰ ਦਾ ਪ੍ਰਾਈਸ ਹੈਗਾ ਜੀ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ ਇਸ ਟਰੈਕਟਰ ਦੀ।
ਸਤਾਨਵੇਂ ਮਾਡਲ ਦੀ। ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਬਿਨ ਪੁੱਛੇ ਹੀ ਉਹਦਾ ਪੰਜ ਹਜ਼ਾਰ ਰੁਪਈਆ ਮਾਣ ਤਾਣ, ਡੇਢ ਲੱਖ ਰੁਪਈਏ ਦਾ ਤੁਹਾਨੂੰ ਆਹ ਟਰੈਕਟਰ ਮਿਲ ਜੂਗਾ। ਤੇ ਮੋਬਾਈਲ ਨੰਬਰ ਦੀ ਗੱਲ ਕਰੀਏ ਤਾਂ ਮੋਬਾਈਲ ਨੰਬਰ ਹੈਗਾ ਜੀ ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ, ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ ਤੇ ਸੰਪਰਕ ਕਰਕੇ ਇਸ ਟਰੈਕਟਰ ਦੀਆਂ ਫੋਟੋਆਂ ਵਗੈਰਾ ਮੰਗਵਾ ਸਕਦੇ ਆ। ਹੁਣ ਤਾਂ ਟਰੈਕਟਰ ਲਿਬੜਿਆ ਚ ਲਿਬੜਿਆ ਹੋਇਆ ਗਾਰੇ ਨਾ, ਤੇ ਜੋ ਸਾਫ਼ ਬਿਨਾਂ ਲਿਬੜੇ ਵਾਲੀਆਂ ਫੋਟੋਆਂ ਤੁਹਾਨੂੰ ਆਪਾਂ ਭੇਜ ਦਾਂਗੇ। ਕਈ ਵਾਰ ਕਿਸੇ ਦੇ ਦਿਮਾਗ 'ਚ ਕੋਈ ਗੱਲ ਹੁੰਦੀ ਆ ਜਾਂ ਕੋਈ ਚੀਜ਼ ਨਹੀਂ ਪਤਾ ਲੱਗਦੀ ਇਦਾਂ ਚੱਲਦੇ ਟਰੈਕਟਰ ਤੋਂ, ਤਾਂ ਤੁਸੀਂ ਦੇਖ ਸਕਦੇ ਆ। ਤੇ ਹਾਂ ਬਾਈ ਲਖਵਿੰਦਰ, ਬਾਈ ਲਖਵਿੰਦਰ ਪੰਜ ਸੌ ਪਝੱਤਰ ਵੀ ਦੇ ਦਾਂਗੇ। ਪੰਜ ਸੌ ਟਰੈਕਟਰ ਲਗਾਤਾਰ ਬਾਈ ਆ ਰਹੇ ਆਪਣੇ ਕੋਲੇ ਤੇ ਜਾ ਵੀ ਰਹੇ ਆ। ਤੇ ਜੇਕਰ ਕਿਸੇ ਕਿਸਾਨ ਭਰਾ ਕੋਲੇ ਕੋਈ ਟਰੈਕਟਰ ਵਿੱਚ ਕਟਾਉਣਾ, ਕਿਸੇ ਕਿਸਾਨ ਭਰਾ ਨੇ ਆਪਦਾ ਕੋਈ ਵੀ ਟਰੈਕਟਰ ਵਿੱਚ ਕਟਾਉਣਾ, ਤਾਂ ਉਹ ਵਿੱਚ ਵੀ ਕੱਟ ਲਾਂਗੇ। ਛੋਟਾ ਕੋਈ ਟਰੈਕਟਰ ਹੋਇਆ ਇਦੋਂ ਤਾਂ ਜਾਇਜ਼ ਮੁੱਲ 'ਚ ਹੀ ਕੱਟਿਆ ਜਾਊਗਾ ਜੀ, ਜਾਇਜ਼ ਮੁੱਲ 'ਚ ਹੀ ਦਿੱਤਾ ਜਾਊਗਾ। ਰੇਟ ਇਹਦਾ ਇੱਕ ਵਾਰੀ ਫੇਰ ਦੱਸ ਦਈਏ, ਇਸ ਟਰੈਕਟਰ ਦਾ ਰੇਟ ਹੈਗਾ ਜੀ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ, ਸਤਾਨਵੇਂ ਮਾਡਲ ਚਾਰ ਸੌ ਪਝੱਤਰ। ਤੇ ਮਗਰਲੇ ਟਾਇਰ ਇਹਦੇ ਸੱਠ ਪੈਸੇ ਟਾਇਰ ਆ ਬਾਰਾਂ ਦੇ। ਜੇ ਗੱਲ ਕਰੀਏ ਇਹੀ ਦੋ ਸੌ ਪੈਂਹਠ ਹੁੰਦਾ ਇੰਨੇ ਟਾਇਰਾਂ 'ਚ, ਤਾਂ ਇੰਨਾ ਮੁੱਲ ਹੀ ਉਸ ਟਰੈਕਟਰ ਦਾ ਹੋਣਾ ਸੀ। ਬਿਲਕੁਲ ਜਾਇਜ਼ ਰੇਟ 'ਚ ਉਨੇ ਟਾਇਰਾਂ ਵਾਲਾ ਹੀ ਟਰੈਕਟਰ ਤੁਹਾਨੂੰ ਚਾਰ ਸੌ ਪਝੱਤਰ ਮਿਲ ਜਾਣਾ। ਸਹੀ ਹੱਕਦਾਰ ਗਿਆਰਾਂ ਹਲਾਂ ਦਾ ਇਹ ਟਰੈਕਟਰ ਆ। ਬਾਕੀ ਤੁਸੀਂ ਆਪ ਜਿਵੇਂ ਮਰਜ਼ੀ ਤਸੱਲੀ ਕਰ ਸਕਦੇ ਹੋ ਜੀ, ਜਿਵੇਂ ਮਰਜ਼ੀ ਤਸੱਲੀ ਕਰ ਲਿਓ, ਆਪਦਾ ਚੈੱਕ ਕਰਕੇ ਲਿਜਾ ਸਕਦੇ ਆ, ਚਾਰ ਗੇੜੇ ਦੇ ਕੇ ਲੈ ਜਿਓ ਭਾਵੇਂ ਦੀ। ਟਰੈਕਟਰ ਵਿੱਚ ਕੋਈ ਕਮੀ ਨਹੀਂ, ਕੋਈ ਇਹ ਕੰਮ ਨਹੀਂ ਭਾਲਦਾ ਟਰੈਕਟਰ, ਤੁਸੀਂ ਜਾ ਕੇ ਆਈ ਇਸ ਤੋਂ ਕੰਮ ਲੈ ਸਕਦੇ ਆ। ਚੰਗਾ ਟਰੈਕਟਰ ਆ, ਕਿਤੋਂ ਗਲਿਆ ਪਲਿਆ ਨਹੀਂਗਾ, ਨਾ ਹੀ ਕਿਤੋਂ ਲੀਕੇਜ ਆ। ਉੱਨੀ ਸੌ ਸਤਾਨਵੇਂ ਮਾਡਲ, ਮੋਬਾਈਲ ਨੰਬਰ ਉੱਪਰ ਸਕਰੀਨ ਤੇ ਵੀ ਚੱਲ ਰਿਹਾ। ਜੇਕਰ ਕਿਸੇ ਕਿਸਾਨ ਭਰਾ ਨੂੰ ਨਹੀਂ ਪਤਾ ਲੱਗ ਰਿਹਾ ਤਾਂ ਮੋਬਾਈਲ ਨੰਬਰ ਉੱਪਰ ਸਕਰੀਨ ਤੇ ਲਿਖਿਆ ਆ ਰਿਹਾ ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ। ਤੇ ਏਰੀਆ ਦੱਸ ਦਈਏ ਜੀ, ਏਰੀਆ ਹੈਗਾ ਜੀ ਪਿੰਡ ਬਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ। ਫਰੀਦਕੋਟ ਸ਼ਹਿਰ ਤੋਂ ਵੀ ਦਸ ਕਿਲੋਮੀਟਰ ਆ ਤੇ ਕੋਟਕਪੂਰਾ ਸ਼ਹਿਰ ਤੋਂ ਵੀ ਦਸ ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਜੀ। ਉੱਥੇ ਆ ਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਆ। ਤੇ ਬਾਕੀ ਆਪਣੇ ਕੋਲ ਲਗਾਤਾਰ ਆਪਾਂ ਵੀਡੀਓ ਪਾ ਰਹੇ ਆ, ਫੋਲੋ ਜਰੂਰ ਕਰ ਲਓ ਜੀ ਆਪਣੇ ਪੇਜ ਨੂੰ, ਸ਼ੇਅਰ ਕਰ ਦਿਓ ਤਾਂ ਜੋ ਲੋੜਵੰਦ ਵੀਰ ਤੱਕ ਇਹ ਵੀਡੀਓ ਪਹੁੰਚ ਜੇ। ਤੇ ਇਹਦੇ ਨਾਲ ਜੋ ਸਮਾਨ ਹੈਗਾ, ਛਤਰੀ ਲੱਗੀ ਹੋਈ ਆ, ਟਾਪ ਲਿੰਕ ਤੇ ਫੱਟੀ ਤੁਹਾਨੂੰ ਮਿਲੂਗੀ, ਉਹ ਤੁਹਾਨੂੰ ਮਿਲੂਗੀ ਇਸ ਟਰੈਕਟਰ ਦੇ ਨਾਲ ਸਤਾਨਵੇਂ ਮਾਡਲ ਨਾਲ। ਬਾਕੀ ਜੇਕਰ ਕਿਸੇ ਕਿਸਾਨ ਭਰਾ ਨੇ ਕੋਈ ਹੋਰ ਗੱਲ ਪੁੱਛਣੀ ਆ ਤਾਂ ਜਲਦੀ ਜਲਦੀ ਕਮੈਂਟ ਕਰਕੇ ਦੱਸ ਦਿਓ। ਤੇ ਕੋਈ ਇਸ ਤੋਂ ਬਿਨਾਂ ਕੋਈ ਹੋਰ ਟਰੈਕਟਰ ਲੈਣਾ ਤਾਂ ਬਾਈ ਵਿੱਕੀ ਵਿੱਕੀ ਬਰਾੜ ਬਾਈ ਕਮੈਂਟ ਕਰਕੇ ਕਹਿ ਰਿਹਾ ਕਿ ਸੱਤ ਸੌ ਪੈਂਤੀ ਲੈਣਾ ਸਵਰਾਜ ਐਕਸ ਟੀ ਲੈਣਾ, ਉੱਚਾ ਮਾਡਲ ਭਾਲਦਾ ਬਾਈ। ਤੇ ਮੌਕੇ ਤੇ ਇੱਕ ਦੋ ਹਜ਼ਾਰ ਮਾਡਲ ਸੱਤ ਸੌ ਪੈਂਤੀ ਹੈਗਾ ਜੀ, ਦੋ ਹਜ਼ਾਰ ਮਾਡਲ ਸੱਤ ਸੌ ਪੈਂਤੀ, ਉਹਦੇ ਬਾਰੇ ਵੀ ਕੰਡੀਸ਼ਨ ਬਾਰੇ ਆਪਾਂ ਹੀ ਦੱਸ ਦਿੰਦੇ ਆ ਤੁਹਾਨੂੰ। ਉਹ ਹੈਗਾ ਜੀ ਦੋ ਹਜ਼ਾਰ ਮਾਡਲ ਆ। ਬਾਕੀ ਟਰੈਕਟਰ ਦੇ ਉਹਦੇ ਮਗਰਲੇ ਟਾਇਰ ਹੈਗੇ ਆ ਜੀ ਪਚਾਨਵੇਂ ਪਰਸੈਂਟ ਟਾਇਰ ਆ ਮਗਰਲੇ। ਸਾਰਾ ਟਰੈਕਟਰ ਰੀਜਨਲ ਆ ਜੀ ਉਹ A to Z, ਕਿਤੋਂ ਰੰਗ ਪੇਂਟ ਨਹੀਂ, ਸਮੇਤ ਮਗਰਾੜ ਸਮੇਤ ਰਿਮ ਰੀਜਨਲ ਉਹ।
ਉਹਦੀ ਡਿਮਾਂਡ ਹੈਗੀ ਆ ਜੀ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ ਆ। ਉਹ ਬਸ ਤੁਹਾਨੂੰ ਆਪਾਂ ਦੇ ਦਾਂਗੇ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ ਦਾ। ਇਸੇ ਮੋਬਾਈਲ ਨੰਬਰ ਤੇ ਸੰਪਰਕ ਕਰ ਲਿਓ ਬਾਈ, ਇਸੇ ਤੇ ਸੰਪਰਕ ਕਰਕੇ ਤੁਸੀਂ ਉਹ ਟਰੈਕਟਰ ਵੀ ਖਰੀਦ ਸਕਦੇ ਹੋ, ਉਹ ਵੀ ਤੁਸੀਂ ਵਾਹ ਕੇ ਲਿਜਾ ਸਕਦੇ ਆ। ਸੋਹਣਾ ਟਰੈਕਟਰ ਆ ਪੂਰਾ, ਪੰਜ ਗੇਅਰਾਂ ਵਾਲਾ, ਲੈਫਟ ਪੰਪ ਬਾਹਰ ਵਾਲਾ, ਤੇ ਇਹ ਟਰੈਕਟਰ ਵੀ ਖਰੀਦ ਸਕਦੇ ਆ ਚਾਰ ਸੌ ਪਚੱਤਰ। ਬਾਕੀ ਇੱਕ ਬਾਈ ਕਮੈਂਟ ਕਰਕੇ ਦੱਸ ਦਿਓ ਕਿਹੜੇ ਕਿਹੜੇ ਏਰੀਏ ਤੋਂ ਅੱਜ ਆਪਣੇ ਨਾਲ ਜੁੜੇ ਆ, ਕਿੱਥੋਂ ਕਿੱਥੋਂ ਆਪਣੀ ਅੱਜ ਵਾਲੀ ਵੀਡੀਓ ਵੇਖ ਰਹੇ ਆ। ਤੇ ਜੇਕਰ ਤੁਸੀਂ ਆਪ ਦਾ ਕੋਈ ਖੇਤੀ ਸਾਧਨ ਵੇਚਣਾ, ਕੋਈ tractor, trolley, car, jeep, motorcycle, ਕੋਈ ਵੀ ਚੀਜ਼ ਜਾਂ ਐਕਟਿਵਾ ਵਗੈਰਾ ਵੇਚਣੀ ਹੈ, ਸਕੂਟਰੀ, ਤਾਂ ਉਹ ਵੀ ਬਈ ਦੱਸ ਦਿਆ ਕਰੋ, ਉਹਦੀ ਵੀ ਐਡ ਲਾ ਦਾਂਗੇ। ਇਸੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਦੱਸ ਦਿਓ। ਤੇ ਹੁਣ ਆਪਾਂ ਬਈ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਖੇਤੀ ਸਾਧਨਾਂ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਧੰਨਵਾਦ ਤੇ ਆਪਣੀ ਇਸ ਵੀਡੀਓ ਨੂੰ ਕਰ ਦਿਓ ਜੀ ਸ਼ੇਅਰ।